ਪ੍ਰਵਾਸੀ ਮਹਿਲਾਵਾਂ ਦੀ ਕਰਦੇ ਹਾਂ ਜੋ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇੜੀ ਬਣਾ ਰਹੀਆਂ ਸੀ, ਜੋ ਯੂਪੀ ਅਤੇ ਬੰਗਾਲ ਤੋਂ ਆ ਕੇ ਪੰਜਾਬ 'ਚ ਨਸ਼ਾ ਵੇਚਦੀਆਂ ਸਨ ਅਤੇ ਹੁਣ ਜੋ ਪੁਲਿਸ ਦੇ ਹੱਥੇ ਚੜ ਗਈਆਂ ਨੇ। ਜੀ ਹਾਂ, ਇਸ ਮਾਮਲੇ 'ਚ ਤਿੰਨ ਮਹਿਲਾਵਾਂ ਸਣੇ ਪੁਲਿਸ ਨੇ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਕਈ ਅਹਿਮ ਖੁਲਾਸੇ ਹੋਣ ਦੀ ਉਮੀਦ ਹੈ।
हमरा कन केतना बार पुलिसवा आबै छै, केतना देखै छी ने सामनामे। एको बेर कोइ कहि दी, पुलिसवा कहि दियै कि ककरो नाम बताबै छै। हमरा कहतै कि कोन बेचै? हम बेचबे नहि करै छी। तऽ हम जब हमे हमर सामान पकड़तै तब ने अगला कहतै आओर के के बेचै छै।
ਜੀ ਹਾਂ, ਹਾਲੇ ਕੰਧ ਦੇ ਇੱਧਰਲੇ ਪਾਸੇ ਖੜੇ ਇਹ ਲੋਕ ਮੋਲ ਭਾਅ ਕਰ ਹੀ ਰਹੇ ਸੀ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਗਾਹਕ ਹੋਰ ਆ ਗਏ ਅਤੇ ਇਸ ਬੀਬੀ ਤੋਂ, ਇਸ ਮਹਿਲਾ ਤੋਂ ਨਸ਼ੇ ਦੀ ਮੰਗ ਕਰਨ ਲੱਗੇ।
उखड़ जेतौ।
कितना पैसा है वहाँ का?
नहि देबही ने तऽ उखड़ जेतौ। एक।
ਹਾਂ ਹਾਂ ਬੀਬੀ, ਜਲਦੀ ਕਰ, ਤੋੜ ਬਾਹਲੀ ਲੱਗੀ ਐ, ਨਾਲੇ ਜੇ ਕਿਸੇ ਨੇ ਵੇਖ ਲਿਆ ਸਿਆਪਾ ਹੋਰ ਪੈ ਜਾਣਾ ਹੈ। ਜਲਦੀ ਕਰ, ਆ ਫੜ ਪੈਸੇ ਤੇ ਮੈਨੂੰ ਉਹ ਫੜਾ ਦੇ ਜੋ ਮੈਨੂੰ ਚਾਹੀਦਾ ਹੈ। ਜੀ ਹਾਂ, ਬਸ ਹੱਥ 'ਚ ਪੈਸੇ ਫੜਾਉਣ ਦੀ ਦੇਰ ਸੀ, ਮਹਿਲਾ ਨੇ ਕੱਢ ਲਿਆ ਇੱਟਾਂ ਦੇ ਢੇਰ 'ਚੋਂ ਕਾਲੇ ਰੰਗ ਦਾ ਇਹ ਲਿਫਾਫਾ, ਜਿਸ 'ਚ ਉਸਨੇ ਲੁਕਾ ਕੇ ਰੱਖਿਆ ਸੀ ਇਹ ਚਿੱਟਾ ਜ਼ਹਿਰ। ਇਹ ਤਸਵੀਰਾਂ Faridkot ਦੀ ਜੋਤਰਾ ਮੰਦਰ ਕਲੋਨੀ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿਨ੍ਹਾਂ 'ਚ ਇਹ ਮਹਿਲਾ ਨਸ਼ਾ ਵੇਚਦੀ ਸਾਫ਼ ਵਿਖਾਈ ਦੇ ਰਹੀ ਹੈ। ਇਹਨਾਂ ਤਸਵੀਰਾਂ ਦੇ ਸਾਹਮਣੇ ਆਉਣ ਤੋਂ ਬਾਅਦ ਪੁਲਿਸ ਵੀ ਹਰਕਤ 'ਚ ਆਈ ਅਤੇ ਤਿੰਨ ਮਹਿਲਾਵਾਂ ਸਣੇ ਚਾਰ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦੇ ਕੋਲੋਂ ਨਸ਼ੀਲਾ ਪਦਾਰਥ ਅਤੇ ਡਰੱਗ ਮਨੀ ਬਰਾਮਦ ਕੀਤੀ ਗਈ ਹੈ।
ਜਿਹੜੀ ਕੱਲ੍ਹ ਇੱਕ ਵੀਡੀਓ ਵਾਇਰਲ ਹੋਈ ਸੀਗੀ, ਉਹਦੇ ਸੰਬੰਧੀ ਸਾਡੀ ਪੁਲਿਸ ਪਾਰਟੀ ਗਈ ਸੀਗੀ ਤੇ ਪੁਲਿਸ ਪਾਰਟੀ ਨੇ ਜਦੋਂ ਉੱਥੇ ਰੇਡ ਕੀਤਾ ਗਿਆ ਪੁਲਿਸ ਪਾਰਟੀ ਵੱਲੋਂ, ਤੇ ਮੌਕੇ 'ਤੇ ਤਿੰਨ ਨੌਜਵਾਨ ਤੇ ਇੱਕ ਲੇਡੀ ਉੱਥੋਂ ਫੜੇ ਗਏ, ਜਿਨ੍ਹਾਂ ਕੋਲ 625 ਗ੍ਰਾਮ ਗਾਂਜਾ ਤੇ 120 ਚਲਮਾ ਤੇ ਮੌਕੇ 'ਤੇ 4500 ਰੁਪਇਆ ਨਗਦ ਕਰੰਸੀ ਬਰਾਮਦ ਹੋਈ। ਇਹਨਾਂ ਦਾ ਬੈਕਗ੍ਰਾਉਂਡ ਤਾਂ ਇਹ ਰਹਿਣਾ ਤਾਂ ਇੱਕ ਤਾਂ ਯੂਪੀ ਦਾ ਰਹਿਣ ਵਾਲੀ ਤੇ ਇੱਕ ਤਿੰਨ ਲੇਡੀਜ਼ ਆ ਇਹ, ਇੱਕ ਜੈਂਟਸ ਤੇ ਇੱਕ ਵੈਸਟ ਬੰਗਾਲ ਤੋਂ ਆ। ਤੇ ਇਹ ਇਹਨਾਂ ਨੇ ਹੁਣ ਜੋਤਰਾਮ ਕਲੋਨੀ ਦੇ ਵਿੱਚ ਆਪਣੀ ਰਿਹਾਇਸ਼ ਰੱਖੀ ਹੋਈ ਆ ਉੱਥੇ। ਤੇ ਇਹ ਜਿਹੜੇ ਲੇਬਰ ਕਲਾਸ ਦੇ ਲੋਕ ਆ, ਉਹਨਾਂ ਨੂੰ ਕੋਈ 20 ਰੁਪਏ ਦੀ ਪੁੜੀ ਦਿੰਦੇ ਆ, ਕੋਈ 10 ਰੁਪਏ ਦੀ, ਕੋਈ 50 ਰੁਪਏ ਦੀ, ਇਸ ਤਰ੍ਹਾਂ ਪੁੜੀਆਂ ਬਣਾ ਕੇ ਦਿੰਦੇ ਆ ਉਹਨਾਂ ਨੂੰ। ਅਸੀਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਵੀ ਸਾਡੀ ਵੱਧ ਤੋਂ ਵੱਧ ਮਦਦ ਕਰਨ। ਜੇ ਕੋਈ ਇਸ ਤਰ੍ਹਾਂ ਦਾ ਕੋਈ ਵਿਅਕਤੀ ਆ ਨਸ਼ਾ ਵੇਚਦਾ, ਜੇ ਕੋਈ ਲੇਡੀ ਨਸ਼ਾ ਵੇਚਦੀ ਆ, ਉਹ ਪੁਲਿਸ ਨੂੰ ਗੁਪਤ ਤੌਰ 'ਤੇ ਸੂਚਨਾ ਦੇਣ ਤਾਂ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਊਗਾ।
ਜੀ ਹਾਂ, ਪੁਲਿਸ ਨੇ ਦੱਸਿਆ ਹੈ ਕਿ ਇਹ ਲੋਕ ਯੂਪੀ ਅਤੇ ਪੱਛਮੀ ਬੰਗਾਲ ਦੇ ਰਹਿਣ ਵਾਲੇ ਨੇ ਅਤੇ ਇਹ ਲੋਕ ਆਮ ਲੋਕਾਂ ਨੂੰ, ਨੌਜਵਾਨਾਂ ਨੂੰ ਨਸ਼ੀਲਾ ਪਦਾਰਥ ਵੇਚਣ ਦਾ ਕੰਮ ਕਰਦੇ ਸੀ। ਫਿਲਹਾਲ ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਪੁੱਛਗਿੱਛ ਦੌਰਾਨ ਕਈ ਅਹਿਮ ਖੁਲਾਸੇ ਹੋਣ ਦੀ ਉਮੀਦ ਹੈ। ਉੱਥੇ ਪੁਲਿਸ ਦੇ ਵੱਲੋਂ ਨਾਲ ਹੀ ਆਮ ਲੋਕਾਂ ਨੂੰ ਵੀ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਨਸ਼ੇ ਦੇ ਸੌਦਾਗਰਾਂ ਬਾਰੇ ਪੁਲਿਸ ਨੂੰ ਜਾਣਕਾਰੀ ਦੇਣ।
Faridkot ਤੋਂ ਅਮਨਦੀਪ ਸਿੰਘ ਦੀ ਰਿਪੋਰਟ।